ਲੁਧਿਆਣੇ ਸ਼ਹਿਰ ਵਿੱਚ ਵੱਖ-ਵੱਖ ਹਿੱਸਿਆਂ ਤੋਂ ਚੋਰੀ ਕਰਨ ਵਾਲੇ ਗੈਂਗ ਤੇ ਤਿੰਨ ਦੋਸ਼ੀਆਂ ਨੂੰ ਫੜਨ ਦੇ ਵਿੱਚ ਪੁਲਿਸ ਨੇ ਸਫਲਤਾ ਹਾਸਲ ਕੀਤੀ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ, ਇਹ ਦੋਸ਼ੀ ਪਿਛਲੇ ਲੰਬੇ ਸਮੇਂ ਤੋਂ ਜਾਲੀ ਚਾਬੀ ਲਗਾ ਕੇ ਵੱਖ-ਵੱਖ ਪਾਰਕ ਦੇ ਬਾਹਰ ਖੜੇ ਮੋਟਰਸਾਈਕਲ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸਨ, ਜਿਨ੍ਹਾਂ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ।
Sardar Bhupinder Singh, SHO division number 7, sub inspector Jaspal Singh, incharge PP Tajpur, ਇਹਨਾਂ ਨੂੰ ਇੱਕ ਉਸ ਟਾਈਮ ਬੜੀ ਸਫਲਤਾ ਮਿਲੀ ਜੋ ਸਾਡੇ ਏਰੀਏ ਦੇ ਵਿੱਚ ਅਲੱਗ-ਅਲੱਗ ਦਿਸ਼ਾ ਦੇ ਵਿੱਚ ਚੋਰੀ, ਐਕਟਿਵਾ, ਮੋਟਰਸਾਈਕਲ ਚੋਰੀ ਹੋ ਰਹੇ ਸਨ ਅਤੇ ਸਨੈਚਿੰਗ ਦੀ ਵਾਰਦਾਤਾਂ ਵਧੀਆਂ ਸਨ। ਇਹਨਾਂ ਨੇ ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਦੋ ਮੋਟਰਸਾਈਕਲ ਤੇ ਤਿੰਨ ਐਕਟਿਵਾ ਰਿਕਵਰ ਕੀਤੀਆਂ। ਇੰਟਰਸਟਿੰਗ ਗੱਲ ਇਹ ਹੈਗੀ ਕਿ ਇੱਕ ਚੋਰ ਕੋਲੋਂ ਸਾਨੂੰ ਇੱਕ ਪਿਸਟਲ ਤੇ 29 ਕਾਰਟ੍ਰਿਜ ਮਿਲੇ ਹੈਗੇ ਆ, ਜੋ ਅਸੀਂ ਉਹਨਾਂ ਨੂੰ ਮੁਕੱਦਮੇ ਵਿੱਚ ਪ੍ਰੋਪਰ ਪ੍ਰੋਸੀਜਰ ਕਬਜ਼ੇ ਵਿੱਚ ਲੈ ਲਿਆ ਹੈਗਾ। ਦੋਸ਼ੀ ਤੋਂ ਸਾਡੀ ਕਸਟਡੀ ਵਿੱਚ ਉਹਦੀ ਪੁੱਛਗਿੱਛ ਜਾਰੀ ਹੈਗੀ ਹੈ। ਅਸੀਂ ਜਲਦੀ ਉਹਨੇ ਇਸ ਪਿਸਟਲ ਨੂੰ ਕਿਸ ਵਾਰਦਾਤ 'ਚ ਵਰਤਿਆ ਤੇ ਹੋਰ ਜੋ ਵੀ ਸਾਡੇ ਕੋਲ ਪੁੱਛਗਿੱਛ ਸਾਹਮਣੇ ਆਊਗਾ, ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ।
ਸਰ, ਦੋਸ਼ੀਆਂ ਦਾ ਨਾਮ ਕੀ ਹੈ?
ਦੋਸ਼ੀਆਂ ਦੇ ਨਾਮ ਇਹਨਾਂ ਵਿੱਚ ਇੱਕ ਦੋਸ਼ੀ ਹੈਗਾ ਸੰਤੋਖ ਸਿੰਘ, ਜੋ ਗਿੱਲ ਵਾਸੀ ਪਿੰਡ ਗਿੱਲ ਦਾ ਹੈਗਾ, ਇੱਕ ਅਰਜਨ ਹੈ, ਇੱਕ ਅੰਕੁਸ਼ ਹੈ ਤੇ ਇੱਕ ਕਮਲ ਗਲੋਤਰਾ। ਇਹ ਚਾਰ ਦੋਸ਼ੀਆਂ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ। ਅਲੱਗ-ਅਲੱਗ ਮੁਕੱਦਮੇ ਇਹਨਾਂ ਖਿਲਾਫ ਦਰਜ ਕੀਤੇ ਹੈਗੇ ਆ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।